ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਭਰਾ ਦੇ ਗਰੁੱਪ ਨੂੰ ਸਤਿ ਸ਼੍ਰੀ ਅਕਾਲ ਜੀ। ਭਰਾ ਜੀ, ਗੁਰਲਾਲ ਵੀਰ ਦੇ ਫਾਰਮ ਤੇ ਆਏ ਆ, ਬਹੁਤ ਵਧੀਆ ਲੱਗਾ, ਬਹੁਤ ਹੀ ਵਧੀਆ ਫਾਰਮ ਆ। ਇਹ ਤੋਂ ਨਾਭੇ ਵਾਲਾ ਵਾ, ਨਾਭੇ ਵਾਲਾ ਸਾਹਣ ਆ, ਨਾਭੇ ਦੀ ਬਰੀਡ ਦਾ ਸਾਹਣ, ਝੋਟਾ ਹੀ ਆ ਤੇ ਬਹੁਤ ਵਧੀਆ। ਇਹ ਬੱਚੇ ਆ ਤੋਂ ਕ੍ਰਾਸਿੰਗ ਬਰੀਡ ਦੇ। ਆਹ ਸੂਰੀਆਂ ਗੱਭਣ ਆ ਵੇਖੋ, ਘੱਟੋ ਘੱਟ ਛੇ ਛੇ ਫੁੱਟ ਲੰਮੀਆਂ, ਚਾਰੇ ਹੀ ਭੈਣਾਂ ਵੇਖੋ, ਉਹ ਵੀ ਚਾਰੇ ਸੂਣ ਵਾਲੀਆਂ, ਸੱਤ ਆ ਸੂਣ ਵਾਲੀਆਂ, ਬਾਕੀ ਆ ਬੱਚੇ ਆ ਤੇ ਤਿੰਨ ਇਹਨਾਂ ਦੇ ਸੂਣ ਵਾਲੀਆਂ, ਇਹ ਚਾਰ ਇਹ ਕ੍ਰਾਸ ਨਹੀਂ ਹੋਈ। ਇਹ ਵਿੱਚ ਵਾਲਾ ਜਿਹੜਾ ਰੂਮ ਇਹਨਾਂ ਨੇ ਬੱਚਿਆਂ ਵਾਲਾ ਬਣਾਇਆ, ਇਹਦੇ ਵਿੱਚ ਬੱਚੇ ਆ। ਆਹ ਵੇਖੋ, ਟੱਕਰ ਬਹੁਤ ਲੈਂਦੇ ਆ ਬੱਚੇ ਜਿਹੜੇ। ਇੱਧਰ ਦਾ ਫਾਰਮ ਹੋਣਾ ਚਾਹੀਦਾ, ਬਿਲਕੁਲ ਸੁੱਕਾ ਫਾਰਮ ਹੋਏ ਤੇ ਫਿਰ ਹੀ ਬੱਚੇ ਗਰੋਥ ਕਰਦੇ ਆ। ਆਹ ਵੇਖੋ, ਇਹ ਭਰਾ ਨੇ ਕੰਡਾ ਵੀ ਰੱਖਿਆ। ਇਹ ਆਈ ਨਾਭੇ ਵਾਲਾ, ਗੁਰਦਾਸਪੁਰ ਵਾਲੀਆਂ ਸੂਰੀਆਂ, ਨਾਭੇ ਵਾਲਾ ਸਾਹਣ ਆ। ਇਹ ਜਿਹੜਾ ਵਿੱਚ ਵਾਲਾ ਖਾਨਾ ਪੂਰਾ ਬੱਚਿਆਂ ਦਾ। ਇਹ ਸਾਰੀਆਂ ਡਿਲੀਵਰੀਆਂ ਹੋਈਆਂ ਇੱਧਰ। ਹਾਂ, ਬੜੀ ਕਿਰਪਾ ਮਾਲਕ ਦੀ। ਆਹ ਵੇਖੋ ਜੀ, ਛੇ ਛੇ ਫੁੱਟ ਲੰਮੀਆਂ ਹੋਣਾ। ਆਹ ਵੇਖੋ ਜੀ, ਇਹ ਚਿੱਟੀ ਸੂਰੀ ਬੱਚਾ ਬਹੁਤ ਵਧੀਆ ਦਿੱਤਾ ਇਹਨੇ, ਅੱਧਾ ਲਾਲ ਮੂੰਹ ਚਿੱਟਾ। ਇਹ ਸਾਰੀਆਂ ਜਿਹੜੀਆਂ ਇੱਧਰ ਡਿਲੀਵਰੀਆਂ ਹੋਈਆਂ, ਇਹ ਹੋਣ ਵਾਲੀਆਂ ਡਿਲੀਵਰੀਆਂ ਇੱਕ ਦੋ ਦਿਨਾਂ 'ਚ। ਆਹ ਵੇਖੋ ਜੀ, ਸੂਰੀਆਂ ਦਾ ਕੱਦ ਕਾਠ ਬਹੁਤ ਹੈ ਜੀ, ਬਹੁਤ ਸਤਿਗੁਰ ਦੀ ਕਿਰਪਾ। ਆਹ ਵੇਖੋ, ਆ ਵੀ ਸੂਰੀ ਸੂਈ ਇਹਨੇ ਬੱਚੇ ਅੱਧੇ ਕਾਲੇ ਦਿੱਤੇ, ਅੱਧੇ ਚਿੱਟੇ, ਕਰੀਪਰੇਰੀ। ਬਾਕੀ ਬੱਚੇ ਬੈਠੇ ਆ, ਤਿੰਨ ਬੱਚੇ ਆ, ਦੋ ਆਹ ਸੂਣ ਵਾਲੀਆਂ। ਇਹ ਡਰੌਗ ਦੀ ਆ।
ਆਹ ਵੀਰ ਨੇ ਬਣਾਇਆ, ਅਗਲੇ ਬੰਨੇ ਮੁਰਗੇ ਰੱਖੇ ਆ। ਆਏ ਗਏ ਤੇ ਮੁਰਗਾ ਉਸੇ ਵੇਲੇ ਵੀਰ ਝਟਕਾ ਕੇ ਤੇ ਮੁਰਗਾ ਮੇਰਾ ਵੀਰ ਉਸੇ ਵੇਲੇ ਝਟਕਾ ਕੇ ਤੇ ਫਰਾਈ ਕਰ ਦਿੰਦਾ। ਵੀਰ ਕੋਲ ਆਏ ਆ, ਮੁਰਗਾ ਨਾਲੇ ਤੇ ਫਰਾਈ ਕੀਤਾ। ਸਾਡੇ ਹੱਥ ਤੇ ਠੰਡਾ ਠੰਡਾ ਹੀ ਚੱਲਦਾ। ਇੱਕ ਮੇਰੇ ਨਾਲ ਦਾ ਆਇਆ, ਉਹਨਾਂ ਦੋਵੇਂ ਡਹਿ ਪੈਗ ਸ਼ੈਗ ਲਾਉਣ। ਬਹੁਤ ਵਧੀਆ ਫਾਰਮ ਹੈ ਜੀ, ਸੁੱਕਾ ਫਾਰਮ ਹੈ ਜੀ। ਮਹਾਰਾਜ ਦੀ ਕਿਰਪਾ, ਹਰਿਆ ਭਰਿਆ। ਵੇਖੋ ਵੇਖੋ ਸੂਰੀ ਦਾ ਕੱਦ ਕਾਠ ਵੇਖੋ ਜੀ, ਛੇ ਫੁੱਟ ਲੰਮੀ ਹੋਣੀ ਘੱਟੋ ਘੱਟ। ਬੱਚੇ ਦੇ ਪਿੱਛੇ ਵੇਖੋ ਕਿੰਨੇ, ਤਿੰਨ ਤੇ ਤਿੰਨ ਛੇ ਤੇ ਨੌ, ਨੌ ਬੱਚੇ ਆ। ਆਹ ਵੇਖੋ ਜੀ, ਇਹ ਜਿਹੜੇ ਸੂਰੀਆਂ ਗੁਰਦਾਸਪੁਰ ਦੀਆਂ ਵਾ ਤੇ ਜਿਹੜਾ ਸਾਹਣ ਆ ਉਹ ਨਾਭੇ ਦੀ ਬਰੀਡ ਦਾ। ਬਹੁਤ ਵਧੀਆ, ਬਹੁਤ ਹੀ ਵਧੀਆ ਸ਼ਾਨਦਾਰ ਫਾਰਮ ਆ, ਬਹੁਤ ਹੀ ਸ਼ਾਨਦਾਰ ਬਰੀਡ ਆ। ਆਹ ਵੇਖੋ ਅਜੇ ਛੋਟਾ ਵਾ ਤੇ ਵੇਖੋ ਆਲੇ ਦਰਜੇ ਦਾ ਆ ਸਾਹਣ ਆ। ਮੈਂ ਛੋਟੇ ਵਿੱਚ ਆਹ ਵੇਖੋ ਜੀ, ਆਹ ਪੱਠੀ ਆ, ਵੇਖੋ ਪੰਦਰਾਂ ਦਿਨਾਂ ਦੇ ਬੱਚੇ ਆ ਇਹ। ਆਹ ਵੀ ਪੱਠੀ ਆ, ਵੇਖੋ ਕਿੱਡੀ ਵਧੀਆ, ਮਾਂ ਦੇ ਗਏ ਸਾਰੇ। ਆਹ ਵੀ ਵੇਖੋ, ਆਹ ਛੋਟਾ ਪੱਠਾ ਵੇਖੋ ਕਿੱਡਾ ਵਧੀਆ। ਭਰਾ ਦਾ ਫਾਰਮ ਬਹੁਤ ਵਧੀਆ, ਧੰਨਵਾਦ ਜੀ। ਇੱਦਾਂ ਦਾ ਫਾਰਮ ਸੁੱਕ ਸੁੱਕਾ ਹੋਵੇ ਨਾ ਤੇ ਫਿਰ ਵਧੀਆ ਰਹਿੰਦਾ ਕੰਮ। ਆਹ ਵੇਖੋ, ਇਹ ਪਹਿਲੇ ਸੂਏ ਸੂਈ ਆ, ਇਹਨੇ ਬੱਚੇ ਅੱਠ ਦਿੱਤੇ ਸੀ, ਛੇ ਬੱਚੇ ਹੈਗਾ ਤੇ ਇੱਕ ਬੱਚਾ ਵਿਚਾਰਾ, ਦੋ ਚੱਲ ਵਸੇ ਆ। ਇਹ ਪਹਿਲਣ ਆ, ਗੁਰਦਾਸਪੁਰ ਦੀ ਬਰੀਡ ਤੇ ਨਾਭੇ ਦਾ ਸਾਹਣ। ਬਹੁਤ ਵਧੀਆ ਫਾਰਮ ਵੀਰ ਦਾ। ਇਹ ਵੀਰ ਗੁਰਲਾਲ, ਤੁਹਾਨੂੰ ਦੱਸਿਆ ਵੀ ਮੁਰਗਾ ਆਉਂਦਿਆਂ ਵੀਰ ਨੇ ਝਟਕਾ ਕੇ ਫਰਾਈ ਕਰਤਾ। ਆਹ ਵੇਖੋ ਜਿਹੜੀ ਤੁਹਾਨੂੰ ਪਹਿਲੇ ਸੂਰੀ ਵਿਖਾਈ, ਛੇ ਫੁੱਟ ਲੰਮੀ ਹੋਣੀ ਘੱਟੋ ਘੱਟ। ਬਹੁਤ ਹੀ ਵਧੀਆ ਬੱਚੇ ਨੇ, ਬੱਚੇ ਬਹੁਤ ਵਧੀਆ ਪਾਏ ਆ, ਪਿਓਰ ਬਰੀਡ ਦੇ ਨਾਲੇ। ਗੁਰਦਾਸਪੁਰ ਦੀਆਂ ਸਾਰੀਆਂ ਸੂਰੀਆਂ ਵਾ ਤੇ ਨਾਭੇ ਵਾਲਾ ਸਾਹਣ।